ਅੱਜ ਆਪਾਂ ਜਮਾ ਇੱਕ ਤਾਂ ਨਵਾਂ ਘਰ ਲੈ ਕੇ ਪਹੁੰਚੇ ਹਾਂ ਜੀ। ਰੇਟ ਮਾਲਕ ਨੇ ਜਮਾ ਹੀ ਘੱਟ ਕਿਹਾਗਾ, ਇੱਕ 10 ਲੱਖ ਰੁਪਏ ਡਿਮਾਂਡ ਹੈ, ਮੌਕੇ ਤੇ ਘੱਟ ਵੱਧ ਕੀਤਾ ਜਾਊਗਾ ਜੀ। ਜਮਾ ਸਸਤੀ ਆਪਾਂ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ, ਜਮਾ ਸਸਤਾ ਇੱਕ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ। ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣਾ WhatsApp number ਤੁਹਾਨੂੰ ਮਿਲ ਗਿਆ। ਬਾਕੀ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ। ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਸੇਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 2013 ਮਾਡਲ ਹੈ, ਦੂਜੇ ਨਾਮ ਹੈ ਜੀ, 13 ਮਾਡਲ ਹੈ, ਬਹੁਤ ਵਧੀਆ ਗੱਡੀ ਹੈ ਜੀ। ਮਾਲਕ ਨੇ ਵਧੀਆ ਚਲਾਈ ਹੋਈ ਆ, ਵਧੀਆ ਸੰਭਾਲ ਦੇ ਵਿੱਚ ਰੱਖੀ ਹੋਈ ਆ, ਪੰਜਾਬ ਨੰਬਰ ਹੈ ਤੇ ਰੰਗ ਆਪਾਂ ਨੂੰ ਗਰੇ ਜਿਹਾ ਮਿਲੂਗਾ। ਅੰਦਰੋਂ ਪੂਰੀ ਸੋਹਣੀ ਗੱਡੀ ਆਪਾਂ ਨੂੰ ਮਿਲ ਜੂਗੀ ਤੇ 13 ਮਾਡਲ ਹੈ। ਡਿਮਾਂਡ ਦੀ ਗੱਲ ਕਰੀਏ, 1,75 ਮਾਲਕ ਨੇ ਡਿਮਾਂਡ ਕਹੀ ਹੈ ਸੀ, ਮੌਕੇ ਤੇ ਰੇਟ ਕੀਤਾ ਜਾਊਗਾ। ਕਪੂਰਥਲਾ ਮਾਲਕ ਦਾ ਏਰੀਆ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖਣਾ ਚਾਹੁੰਦੇ ਹੋ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣਾ ਚਾਹੁੰਦੇ ਹੋ ਸਟਾਰਟ ਕਰਕੇ ਵੀ ਦੇਖ ਸਕਦੇ ਹੋ, ਟਰਾਈ ਲੈ ਸਕਦੇ ਹੋ ਜੀ। ਕਾਗਜ਼ ਪੱਤਰ ਪੂਰੇ ਚੈੱਕ ਕਰਕੇ ਆਪਦੇ ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ। ਗੱਡੀ ਪੂਰੀ ਸੋਹਣੀ ਹੈ ਜੀ, ਸਾਫ਼ ਗੱਡੀ ਹੈ। ਬਾਕੀ ਤੁਹਾਨੂੰ ਫੋਟੋਆਂ 'ਚ ਦੇਖਣ ਨੂੰ ਮਿਲ ਗਿਆ ਜੀ ਸਾਰਾ ਕੁਝ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਜੀ ਲਾਜ਼ਮੀ, 8195003928 ਕਰ ਸਕਦੇ ਹੋ ਗੱਲਬਾਤ, ਨੰਬਰ ਤੁਹਾਨੂੰ ਮਿਲ ਹੀ ਗਿਆ, ਕਰੋ ਜੀ ਗੱਲ। ਤੇ ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ। ਜਿਹੜੀ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਅਲਟੋ ਜੀ, 2006 ਮਾਡਲ ਹੈ ਤੇ ਮਾਲਕ ਕਹਿੰਦੇ ਨੇ 1 ਸਾਲ ਦੀ ਪਾਸਿੰਗ ਹਲੇ ਤੱਕ ਪਈ ਹੈਗੀ। ਪੂਰੀ ਵਧੀਆ ਗੱਡੀ ਹੈ ਜੀ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਹਰਿਆਣਾ ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਜੇ ਆਪਾਂ ਅੰਦਰ ਦੀ ਗੱਲ ਕਰੀਏ, ਅੰਦਰੋਂ ਵੀ ਸੋਹਣੀ ਹੈ ਗੱਡੀ, ਬਾਹਰੋਂ ਵੀ ਠੀਕ ਪਈ ਹੈ, ਸਿਲਵਰ ਰੰਗ ਹੈ ਜੀ ਤੇ ਸਾਰਾ ਕੁਝ ਵਧੀਆ ਪ੍ਰੋਪਰ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਖੜੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਏਰੀਆ ਕੋਰਾਂ ਵਾਲਾ ਸੀ ਤੇ ਮਾਨਸਾ ਇਹਨਾਂ ਦਾ ਜ਼ਿਲ੍ਹਾ ਹੈਗਾ। ਜੇ ਤੁਸੀਂ ਗੱਡੀ ਨੂੰ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਕੋਰਾਂ ਵਾਲੇ ਪਿੰਡ ਗੱਡੀ ਖੜੀ ਹੈ ਘਰੇ, ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖ ਲਿਓ ਜੀ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਸਕਦੇ ਹੋ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦੱਸ ਹੀ ਰਹੇ ਹਾਂ ਜੀ। ਜਿਹੜੀ ਡਿਮਾਂਡ ਹੈ 60,000 ਰੁਪਇਆ ਇੱਕ ਓਨਰ ਵੱਲੋਂ ਡਿਮਾਂਡ ਪਹੁੰਚੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਨੇ ਕਿਹਾ ਹੈਗਾ ਮੌਕੇ ਤੇ ਰੇਟ ਬਹਿ ਕੇ ਵੀ ਕਰ ਲਾਂਗੇ। ਬਾਕੀ ਤੁਸੀਂ ਜਾ ਕੇ ਜਦੋਂ ਦੇਖੋਗੇ ਗੱਡੀ ਨੂੰ ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਗੱਡੀ ਦਾ ਪਸੰਦ ਆ ਜਾਊਗਾ। ਕੱਲੀ ਕੱਲੀ ਚੀਜ਼ ਆਪਾਂ ਦੱਸ ਹੀ ਰਹੇ ਹਾਂ ਤੁਹਾਨੂੰ ਤੇ ਵੀਡੀਓ 'ਚ ਸਾਰਾ ਕੁਝ ਦਿਖਾਈ ਰਹੇ ਹਾਂ ਜੀ। ਹੁਣ ਤੁਸੀਂ ਜਾ ਕੇ ਦੇਖੋ ਜੇ ਤੁਹਾਨੂੰ ਗੱਡੀ ਪਸੰਦ ਆਈ ਹੈ। ਮਾਲਕ ਦਾ ਨੰਬਰ ਸਕਰੀਨ ਤੇ ਅਸੀਂ 81468 13375। ਘਰੇ ਜਾਓਗੇ ਨਾਲੇ ਤਾਂ ਗੱਡੀ ਦੇਖ ਲਿਓ, ਨਾਲੇ ਚਲਾ ਕੇ ਦੇਖ ਲਿਓ, ਨਾਲੇ ਸਟਾਰਟ ਕਰਕੇ ਦੇਖ ਲਿਓ ਜੀ, ਨਾਲੇ ਪੂਰੀ ਤਸੱਲੀ ਜਦੋਂ ਹੋ ਗਈ ਉਹ ਤੋਂ ਬਾਅਦ ਬਹਿ ਕੇ ਰੇਟ ਵੀ ਮੁਕਾ ਲਿਓ, ਰੇਟ ਕੀਤਾ ਜਾਊਗਾ ਜੀ। ਬਾਕੀ ਕੱਲੀ ਕੱਲੀ ਚੀਜ਼ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਦੇ ਰਹੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਤੁਹਾਡੇ ਕੋਲ ਵੀ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣਾ WhatsApp number note ਲਾਜ਼ਮੀ ਕਰ ਲਿਓ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ 94659 29488। ਆਪਣੇ ਕੋਲੇ ਭੇਜ ਦਿਓ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਬਾਕੀ ਵੀਡੀਓ ਵਧੀਆ ਲੱਗ ਰਹੀ ਹੈ ਜੀ, ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਹੁਣ ਤੁਸੀਂ ਮੋਟਰਸਾਈਕਲ ਦੀ ਇੱਕ ਐਡ ਦੇਖੋ ਜੀ। 2009 ਮਾਡਲ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਹਾਂ। ਇਹ ਫਿਰੋਜ਼ਪੁਰ ਏਰੀਆ 'ਚ ਮੋਟਰਸਾਈਕਲ ਤੁਹਾਨੂੰ ਮਿਲ ਚੁੱਕਾ ਤੇ ਗਲੈਂਬਰ ਮੋਟਰਸਾਈਕਲ ਹੈ ਜੀ ਇਹ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਖੜਾ ਹੈਗਾ, ਮਾਲਕ ਨੇ ਵਧੀਆ ਚਲਾਇਆ ਹੋਇਆ, ਵਧੀਆ ਰੱਖਿਆ ਹੋਇਆ ਤੇ ਪੰਜਾਬ ਨੰਬਰ ਹੈ ਜੀ ਤੇ ਫਿਰੋਜ਼ਪੁਰ ਮਾਲਕ ਦਾ ਏਰੀਆ ਗਾ ਤੇ ਡਿਮਾਂਡ ਕੁੱਲ 25,000 ਰੁਪਇਆ ਮਾਲਕ ਨੇ ਆਖੀ ਆ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਰੇਟ ਬਹਿ ਕੇ ਕੀਤਾ ਜਾਊਗਾ। ਜੇ ਕਿਸੇ ਨੂੰ ਪਸੰਦ ਆਉਂਦਾ ਸੀ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖ ਲਿਓ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਜਦੋਂ ਪੂਰੀ ਤਸੱਲੀ ਹੋ ਗਈ ਸੀ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ, ਰੇਟ ਕੀਤਾ ਜਾਊਗਾ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਮਾਲਕ ਦਾ, ਗੱਲਬਾਤ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪ ਹੀ ਕਰ ਲਿਓ ਜੀ। ਤੇ ਗੱਲ ਕਰਾਂਗੇ ਆਪਾਂ ਜਿਹੜਾ ਘਰ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਅਸੀਂ, ਘਰ ਦੀ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ। 2.5 ਬਿਸਵੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ ਤੇ ਮਾਲਕ ਕਹਿੰਦੇ ਵੀ ਅਸੀਂ ਸਾਰਾ ਘਰ ਤਿਆਰ ਕਰਵਾਉਣਾ ਸੀਗਾ ਤੇ ਮੌਕੇ ਤੇ ਪੈਸਿਆਂ ਦੀ ਲੋੜ ਪੈ ਗਈ, ਮਜਬੂਰੀ ਪੈ ਗਈ, ਤਾਂ ਕਰਕੇ ਘਰ ਵੇਚਣਾ ਪੈ ਰਿਹਾ। ਵਧੀਆ ਘਰ ਹੈ ਜੀ, ਜਗ੍ਹਾ ਵਾਫਰ ਹੈ। ਬਾਕੀ ਅੰਦਰ ਦਾ ਕੰਮ ਤਾਂ ਮਾਲਕ ਨੇ ਵਧੀਆ ਕਰਵਾ ਰੱਖਿਆ, ਪਲਸਤਰ ਪਲੂਸਤਰ ਦਾ ਸਾਰਾ ਕੰਮ ਹੋਇਆਗਾ। ਬਾਕੀ ਤੁਸੀਂ ਅੰਦਰੋਂ ਵੀ ਦੇਖੋ ਜੀ ਤੇ ਬਾਹਰੋਂ ਵੀ ਦੇਖੋ ਜੀ। 10 ਕੁ ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਧੂਰੀ ਏਰੀਆ 'ਚ ਘਰ ਤੁਹਾਨੂੰ ਮਿਲੂਗਾ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਲਿਓ। ਰੇਟ ਵਗੈਰਾ ਤੁਸੀਂ ਮਾਲਕ ਨਾਲ ਬਹਿ ਕੇ ਕਰਨੇ ਤਾਂ ਜਾ ਕੇ ਤੁਸੀਂ ਰੇਟ ਕਰ ਲਿਓ ਜੀ, ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਦਾ ਨੰਬਰ ਸਕਰੀਨ ਤੇ 77173 ਤੇ 27524, ਕਰੋ ਜੀ ਗੱਲਬਾਤ ਕੋਈ ਵੀ ਕਰਨੀ ਹੋਈ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਤੁਹਾਨੂੰ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਤੁਹਾਡੇ ਕੋਲੇ ਵੀ ਕੋਈ ਗੱਡੀ, ਮੋਟਰਸਾਈਕਲ ਹੈ ਜੀ ਜਾਂ ਘਰ, ਕੋਠੀ, ਮਕਾਨ ਹੈ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ ਜੀ।